ਜਦੋਂ ਅੰਦਰ ਭੁੱਖ ਲੱਗਦੀ ਆ, ਪਿਆਸ ਲੱਗਦੀ ਆ, ਹੈ ਨਾ, ਤਾਂ ਬੰਦਾ ਰੋਟੀ ਪਾਣੀ ਵੱਲ ਜਾਂਦਾ। ਜਦੋਂ ਮਨ ਨੂੰ ਪਿਆਸ ਲੱਗਦੀ ਆ, ਤੁਹਾਡੀ ਰੂਹ ਨੂੰ ਪਿਆਸ ਲੱਗਦੀ ਆ, ਫਿਰ ਬੰਦਾ ਆਪਣੇ ਗੁਰੂ ਵੱਲ ਭੱਜਦਾ। ਸੋ ਇਹਨਾਂ ਦਾ ਸ਼ੁਕਰੀਆ ਹੈ, ਮੇਰੇ ਮਹਾਰਾਜ ਦਾ ਸ਼ੁਕਰੀਆ, ਜਿਹੜੇ ਸਾਨੂੰ ਵਾਰ-ਵਾਰ ਬੁਲਾਉਂਦੇ ਨੇ ਅਤੇ ਸਾਡੇ ਦੁੱਖ ਤਕਲੀਫਾਂ, ਸਾਡੇ ਕਰਮ ਕੱਟਦੇ ਨੇ, ਸਾਡੇ ਕੀਤੇ ਹੋਏ ਪਾਪ ਕਰਮ ਕੋਈ ਉਹ ਕੱਟਦੇ ਨੇ ਮਹਾਰਾਜ ਜੀ। ਬਸ ਹਮੇਸ਼ਾ ਇਸੇ ਤਰ੍ਹਾਂ ਆਉਣਾ ਹੁੰਦਾ ਕਿ ਬਸ ਰੂਹਾਨੀਅਤ ਜਿਹੜੀ ਹੈ ਨਾ, ਉਹ ਸਫ਼ਰ ਜਾਰੀ ਰਵੇ। ਸੱਚੇ ਪਾਤਸ਼ਾਹ ਸਾਨੂੰ ਉਸ ਰਸਤੇ 'ਤੇ ਤੋਰ ਕੇ ਰੱਖਣ, ਰੂਹਾਨੀਅਤ ਦੇ ਰਸਤੇ 'ਤੇ, ਔਰ ਮਨ ਨੂੰ ਸਕੂਨ ਰਵੇ, ਰੂਹ ਦੇ ਵਿੱਚ ਗੁਰੂ ਦਾ ਨਾਮ ਹੋਵੇ, ਨਾਮ ਸਿਮਰਨ। ਕੋਸ਼ਿਸ਼ ਹੈ ਕਿ ਸੱਚੇ ਪਾਤਸ਼ਾਹ ਜੀ ਜੋ ਉਹਨਾਂ ਨੇ ਬਾਣੀ 'ਚ ਕਿਹਾ ਹੈ ਵੀ ਆਪਾਂ ਉਸ ਰਸਤੇ 'ਤੇ ਚੱਲ ਸਕੀਏ ਗੁਰੂ ਦੀ ਕਿਰਪਾ ਦੇ ਨਾਲ। ਜਿਹੜੀ ਮੇਨ ਚੀਜ਼ ਹੈਗੀ, ਮੇਨ ਗੱਲ ਤਾਂ ਗੁਰੂ ਸਾਹਿਬ ਨੇ ਇਹ ਕਿ ਤੁਹਾਡੀ ਸੁਰਤ ਜਿਹੜੀ ਆ ਉਹਦੇ ਨਾਲ ਟਿਕ ਜਾਵੇ। ਮਨ ਜਦੋਂ ਚੈਨ 'ਚ ਆ ਜਾਏਗਾ ਤਾਂ ਸਾਡੀ ਸੁਰਤ ਜਿਹੜੀ ਹੈਗੀ ਆ ਉਹ ਸ਼ਬਦ ਦੇ ਵਿੱਚ ਟਿਕ ਜੂਗੀ। ਸੁਰਤ ਤੇ ਸ਼ਬਦ ਦਾ ਜਦੋਂ ਮੇਲ ਹੋ ਗਿਆ, ਬਸ ਉਹੀ ਸਫ਼ਰ ਜਾਰੀ ਆ। ਇਸੇ ਕਰਕੇ ਮਹਾਰਾਜ ਦੇ ਚਰਨਾਂ ਨਾਲ ਲੱਗੇ ਹੋਏ ਕਿ ਮਹਾਰਾਜ ਬਖਸ਼ਿਸ਼ਾਂ ਕਰਨ। ਆਪਾਂ ਤਾਂ ਨਾ ਮਾਲਕ ਦੇ ਅੱਗੇ ਸਰੈਂਡਰ ਕੀਤਾ ਹੁੰਦਾ ਹੈ। ਮਾਲਕ ਜੋ ਕਰਦਾ ਹੈ ਉਹ ਜ਼ਿਆਦਾ ਵਧੀਆ ਹੁੰਦਾ ਹੈ, ਕਿਉਂਕਿ ਆਪਾਂ ਕੁਛ ਨਹੀਂ ਕਰ ਸਕਦੇ। ਇਹ ਸਾਰੀ ਸਕ੍ਰਿਪਟ ਮਾਲਕ ਦੇ ਹੱਥ 'ਚ ਆ। ਜੋ ਹੋਣਾ ਹੈ, ਇੱਕ ਇੱਕ ਪੱਤਾ ਕਿਵੇਂ ਹਿੱਲਣਾ, ਕੀ ਹੋਣਾ ਹੈ, ਉਹ ਮਾਲਕ ਨੂੰ ਪਤਾ ਹੈ। ਸੋ ਅਸੀਂ ਤਾਂ ਬਸ ਇੱਦਾਂ ਹੁੰਦਾ ਕਿ ਉਹਦੇ ਅੱਗੇ ਝੁਕਦੇ ਆ ਕੇ ਸਕੂਨ ਲੈਂਦੇ, ਮਨ ਨੂੰ ਐਨਰਜੀ ਲੈ ਕੇ ਜਾਂਦੇ ਹਾਂ। ਬਾਕੀ ਮਾਲਕ ਦੇ ਹੱਥ 'ਚ, ਜਿੱਧਰ ਨੂੰ ਤੋਰੀ ਜਾਣਾ ਉੱਧਰ ਨੂੰ ਤੁਰੀ ਜਾਵਾਂਗੇ ਆਪਾਂ, ਹੈ ਨਾ। ਕੋਈ ਪਲੈਨ ਨਹੀਂ ਕਰਦੇ ਆਪਾਂ, ਕਿਉਂਕਿ ਮਾਲਕ ਦੇ ਹੱਥ 'ਚ ਹੀ ਆ ਸਾਰਾ ਕੁਛ।
ਠੀਕ ਹੈ ਜੀ।